ਤੂੰ ਸਾਈਜ਼ ਦੇਖ ਇਹਦਾ, ਹਾਥੀ ਇਹਦਾ ਹਾਥੀ ਖੰਭੇ ਉਹਲੇ ਲੁਕਣ ਵਾਲਾ ਕੰਮ ਆ। ਮੈਨੂੰ ਐ ਦੱਸ ਪਹਿਲਾਂ ਤੂੰ ਆਪਦਾ ਸਾਈਜ਼ ਦੇਖ, ਤੂੰ ਐ ਹੱਥ ਉਹਲੇ ਲੁਕ ਜਾਏਗਾ ਆਪ।
ਲੰਡਾ ਲੋਂਡਾ ਫਾਰਮ ਵਾਲਾ ਬੰਦਾ।
ਨਿੱਕਿਆ ਜੈਕਸ ਪੀਜ਼ਾ ਕੈਫੇ ਤੇ ਆਰਡਰ ਦਿੱਤਾ
ਕਰਤਾ ਆਰਡਰ, ਬਣੀ ਜਾਂਦਾ, ਬਣੀ ਜਾਂਦਾ।
ਹੈ, ਬਾਹਰੋਂ ਕਰਦੇ ਉਹਦਾ ਰੈਡੀ ਪੈ ਕੀ ਕਰਾਤਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਵੀ ਮਿੱਤਰੋ ਧਮਾਕੇਦਾਰ ਹੋਣ ਵਾਲਾ ਤੁਹਾਡੇ ਵਾਸਤੇ। ਤੇ ਅੱਜ ਆਪਾਂ ਬਠਿੰਡੇ ਵੱਲ ਨੂੰ ਚਾਲੇ ਪਾਤੇ। ਇਧਰਲੇ ਪਾਸੇ ਕਰੋ ਚੈੱਕ, ਸਾਹਮਣੇ ਆਂਦੀ ਆ ਰੈੱਡ ਚ ਤੇ ਬੰਪਰ ਹੈਗਾ ਡੁੱਬ ਜਾਣੀ ਦਾ ਜਮਾ ਕਾਲਾ, ਤੇ ਨਾਲ ਆਪਣੇ ਇੱਧਰ ਹਰਮਨ ਐ ਤੇਰੀ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ। ਤੇ ਰਾਮਪੁਰ ਵਾਲਾ ਪੁਲ ਜਾ ਉਤਰੇ ਆ ਸੱਜਣੋ, ਇੱਥੇ ਟ੍ਰੈਫਿਕ ਬਹੁਤ ਹੁੰਦਾ, ਪਰ ਅੱਜ ਥੋੜਾ ਜਿਹਾ ਘੱਟ ਆ, ਨਹੀਂ ਤਾਂ ਇੱਥੇ ਲਾਈਨ ਬਣੀ ਪਈ ਹੁੰਦੀ ਆ। ਤੇ ਹੁਣ ਲਾਉਣਾ ਟੋਲ ਵਾਲੇ ਯਾਰਾਂ ਨਾਲ ਵੀ ਮੱਥਾ। ਕਰੋ ਚੈੱਕ ਇੱਧਰ, ਇਹ ਚੌਂਕ ਆ ਨਾ ਜਿਹੜਾ ਬਠਿੰਡੇ ਦੇ ਮਿੱਤਰੋ, ਇੱਧਰਲੇ ਪਾਸੇ ਕਰੋ ਚੈੱਕ, ਫੱਟੀ ਲੱਗੀ ਵੀ ਊੜੇ ਆੜੇ ਵਾਲੀ ਇੱਥੇ।
ਉਸ
ਤੇ ਇਹ ਰਾਹ ਨੇ ਬਹੁਤ ਸੌਖਾ ਕਰਤਾ ਹੁਣ ਬੰਦੇ ਨੂੰ, ਬਠਿੰਡੇ 'ਚ ਵੜਨ ਦੀ ਲੋੜ ਨਹੀਂ ਪੈਂਦੀ। ਡੱਬ ਵਾਲੀ ਵਾਲੀ ਸਾਈਡ ਲੰਘਣਾ ਤਾਂ ਬੰਦਾ ਸਿੱਧਾ ਇੱਧਰ ਹੀ ਲੰਘ ਜਾਂਦਾ। ਤੇ ਤੁਸੀਂ ਸੋਚਦੇ ਹੋਗੇ ਅੱਜ ਇਕੱਲੇ, ਅੱਜ ਸਿਕੰਦਰ ਗਿਆ ਵਾ ਬਰਾਤ, ਸਿਕੰਦਰ ਨੂੰ ਕਿਸੇ ਨੇ ਵਿਆਹ ਤੇ ਸੱਦ ਲਿਆ, ਅੱਜ ਰਾਸ਼ਨ ਪਾੜਨ ਗਿਆ ਵਾ। ਇੱਧਰਲੇ ਪਾਸੇ ਹੋ ਸਾਹਮਣੇ ਪਤਾ ਨਹੀਂ ਮਿੱਤਰੋ ਕੀ ਜੁਗਾੜ ਆ, ਇਹ ਤੀਰ ਕਮਾਨ ਜਾਂ ਟੰਗਿਆ ਪਿਆ, ਨਾ ਤਾਂ ਕੋਈ ਬਿਲਡਿੰਗ ਨਹੀਂ ਦੀ ਆ, ਤੇ ਇਹ ਪਤਾ ਨਹੀਂ ਕਾਹਦੇ ਵਾਸਤੇ ਬੜਾ ਵੱਡਾ ਜੁਗਾੜ ਲਾਈ ਬੈਠੇ ਆ ਚੋਬਰ। ਇੱਧਰਲੇ ਪਾਸੇ ਕਰੋ ਚੈੱਕ ਮਿੱਤਰੋ, ਇਹ ਬੰਦਾ ਚਲਾਉਣ ਵਾਲਾ ਵੀ ਜਿਗਰੇ ਵਾਲਾ ਹੋਊ, ਤੇ ਉਦੋਂ ਪਹਿਲਾਂ ਇਹਨਾਂ ਨੇ ਫਿੱਟ ਕਰੀ ਆ, ਉਹਨਾਂ ਦਾ ਵੀ ਦਿਲ ਜਿਵੇਂ ਕਰੀਏ ਕਾਰਡ ਹੀ ਹੋਊ ਪੂਰਾ। ਭੈੜਾ ਸਿਸਟਮ ਬਣੀ ਜਾਂਦੇ ਆ ਲੱਗਦਾ ਬਠਿੰਡੇ ਇੱਧਰਲੇ ਪਾਸੇ ਮਿੱਤਰੋ, ਪੁਲ ਦੇ ਨਾਲ ਡਿਵੈਲਪ ਹੁੰਦਾ ਜਾਂਦਾ ਇੱਧਰਲੇ ਪਾਸੇ ਬਠਿੰਡਾ ਵੀ ਕਹਿੰਦੇ ਮਿੱਤਰੋ। ਗਾਇਸ
ਗਾਇਸ ਵੀਰੇ
ਹੋਰ ਗਾਇਸ ਵੀਰੇ, ਅੱਜ ਸਾਗ ਨਾਲ ਰੋਟੀਆਂ ਖਾ ਲਈਆਂ ਬਾਲੀਆਂ, ਗਲ ਚੋਂ ਬਾਜ ਬਣੀ ਨਿਕਲਦੀ, ਮੱਕੀ ਦੀਆਂ ਰੋਟੀਆਂ ਇੰਨੀਆਂ ਫਿਰਦੀਆਂ ਅੰਦਰ।
ਕਰਦੇ ਆ ਵੀਡੀਓ ਸ਼ੂਟ ਮਿੱਤਰੋ, ਪਾਉਣੇ ਆ ਪਟਾਕੇ,
ਆਹ ਦੇਖ ਲਓ ਹਾਲ ਵਿੱਚ ਪਿੰਡਾਂ ਦੇ। ਅਸੀਂ ਕਹਿੰਦੇ ਵਿਕਾਸ ਸਾਡੇ ਨਹੀਂ ਆ, ਵਿਕਾਸ ਤਾਂ ਭਾਵੇਂ ਹਰਿਆਣੇ ਵਾਲੇ ਬਾਰਡਰ ਤੇ ਨਹੀਂ ਆਇਆ ਹਾਲੇ। ਆਹ ਦੇਖ ਉਹ ਭੈਣ ਨਾ ਝਾਕੀ ਜਾਂਦਾ ਜੇ। ਆ ਪਹਿਲਾਂ ਇਹਨੂੰ ਪੀਏ ਯਾਰ ਜਾ ਕੇ, ਭੈਣ ਨੀ ਮਾਲ ਪੱਤਾ ਗਲ ਚ ਆ ਮੁੜਦਾ ਭੈਣ ਨਾ, ਪਤਾ ਨਹੀਂ ਕੀ ਚੱਕਰ ਅੱਜ।
ਚੱਲਦੇ ਆ ਰਾਹ 'ਚ ਲੈ ਲੈਂਦੇ।
ਰਾਤ ਇਹਨੂੰ ਪੀਏ, ਇੱਕ ਪਾਣੀ ਦੀ ਬੋਤਲ ਲਈ ਆਪਾਂ ਨਹੀਂ
ਤੜਕੇ ਰਾਸ਼ਨ ਵੱਧ ਖਾ ਲਿਆ,
ਰਾਸ਼ਨ ਬੜਾ ਗਾਲਿਆ ਤੜਕੇ। ਇਹ ਕਰਦੇ ਗਊ ਮਾਤਾ, ਗਊ ਮਾਤਾ ਨਾਲ ਲਵ ਜੂ ਇਹਨਾਂ ਦਾ, ਇਹਦਾ ਰੱਖੀਆਂ ਹੋਈਆਂ ਇਹਦੀਆਂ।
ਆ ਜਾਂਦੇ ਆ।
ਸਾਰਾ ਏਰੀਆ ਇਹ ਨਰਮੇ ਜਿਹੜਾ ਉਧਰੋਂ ਸਪੈਦਣੇ ਰਾਹਾਂ ਪੈਦੀ ਯਾਰ ਤਲਵੰਡੀ ਜਾਂਦੇ ਅੱਜ,
ਸ਼ਰਮੇ ਨਾਲ ਕਰਵਾਉਣੇ ਆ ਤੁਹਾਡੀ ਮੁਲਾਕਾਤ।
ਭੋਲੇ ਨਾਲ ਵੀ ਕਰਾਵਾਂਗੇ ਤਾਂ
ਹਾਂ, ਪਤਾ ਨੀ ਯਾਰ ਕਿਹੜੀ ਮਸ਼ੀਨ ਲਈ ਬੈਠਾ।
ਪੈਂਦੇ ਜਾਣਾ। ਰੋਡ ਰੂਲਾ ਖਬੋ ਲਿਆ ਓਏ, ਰੋਡ ਰੂਲਾ ਕੱਟ ਲਿਆ ਉਧਰ।
ਨਾਲੇ ਗਡੋਈ ਬੈਠਾ, ਨਿਕਲਣਾ ਵੀ ਨਹੀਂ ਸੌਖਾ ਏ।
ਆਹ ਮੈਂ ਦਿਖਾਉਣਾ ਤੈਨੂੰ ਖਰਚ ਇੱਥੋਂ ਦੀ ਸੂ। ਹਾਈਡਰਾ ਵੀ ਬੜਾ ਬੜਾ ਸੱਦਿਆ ਭੈਣ, ਖਬੋਈ ਵਾਲੇ ਕਸੂਤੇ ਥਾਂ
ਉਹ ਕਰਦੇ ਹੋਣਗੇ ਲੇਬੜੋ ਥੱਲੇ ਮਿੱਟੀ ਲੰਘੀ।
ਲੇਵਲ ਧਰਤੀ ਨੇ ਲੇਵਲ ਕਰਤਾ ਰੋਡ ਰੂਲੇ ਦਾ, ਫਿਰ ਅੱਜ ਚੜ ਗਿਆ ਤਾਂ।
ਰੋਡ ਰੂਲਰ ਵਾਲਾ ਵੀ ਕਹਿੰਦਾ ਹੂੰ ਮਹਿੰਗੀ ਪੈ ਗਿਆ ਸੌਦਾ।
ਜੀਸੀਬੀ ਵੀ ਆਈ ਵੀ ਆ ਨਾਲ, ਪੋਕਲੈਂਡ ਵੀ ਆਈ ਵੀ ਆ।
ਉਹ ਵੀ ਕਹਿੰਦਾ ਹੂੰ ਮਹਿੰਗੀ ਪੈ ਗਿਆ ਅੱਜ ਤਾਂ।
ਇੱਥੋਂ ਆਪਾਂ ਕਿੱਧਰ ਨੂੰ ਮੁੜਨਾ ਡਾਰਲਿੰਗ? ਸਿੱਧੇ ਹੀ ਜਾਣਾ
ਆਪਾਂ ਸਿੱਧੀ ਜਾਣਾ।
ਰੋਡ ਰੂਲਾ। ਚੱਲ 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 ਚੱਲ, ਭੱਜਦਾ ਨੌ ਦਰੀਏ ਜਿੱਦਾਂ ਦਾ ਸੰਭਾਲਾ ਤੂੰ। ਟ੍ਰੈਫਿਕ ਫਾਟਕ ਅੱਗੇ ਸੱਜਣੋ, ਫਾਟਕ ਆਪਾਂ ਉਹ ਉੱਥੋਂ ਫਾਟਕਾਂ ਦੀ ਮੁੜਨਾ ਹਨਾ। ਪਰ ਯਾਰ
ਹਾਂ, ਆਪਾਂ ਅੱਗੇ ਮੁੜਨਾ
ਯਾਰ ਚਿੱਕੜ ਵੀ ਬਾਲਾ, ਪਿੰਡ ਪਿੰਡ ਦੇ ਵਿਚਾਲ ਦੀ ਟ੍ਰੇਨ ਆਉਂਦੀ ਇੱਥੇ ਓਏ।
ਲੱਗਦਾ।
ਉਹਦੇ ਫਾਟਕ ਜਮਾ ਵਿੱਚ ਲੱਗੇ ਵੇ ਆ,
ਹਾਂ, ਉਹ ਉਹ
ਜਮਾ ਪਿੰਡ ਦੇ ਵਿਚਾਲ ਦੀ ਟ੍ਰੇਨ ਆ। ਇਹ ਪਿੰਡ ਕਿਹੜਾ ਇਹ
ਪਿੰਡ ਹੀ ਹੈਗਾ ਗਾ। ਖੜ ਜਾ ਖੜ ਜਾ ਖੜ ਜਾ, ਪਿੰਡ ਤਾਂ ਬਹੁਤ ਵੱਡਾ।
ਪਿੰਡ ਯਾਰ? ਫੁੱਦੂ ਹੀ ਹੋ ਜਿਹੜਾ ਭਾਂ ਦਾ ਯਾਰ, ਇੰਨਾ ਬੜਾ ਪੱਟ ਛੱਡ ਕਰੀ ਪਈ ਆ।
ਮੰਡੀ ਮੁੰਡੀ ਹੈ, ਕੀ ਨਾਮ ਆ ਭੈਣ?
ਰਾਮਸਰ ਆ, ਰਾਮਸਰ ਦਾ ਪਰ ਪਰੇ ਰਹਿ ਗਿਆ।
ਰਾਮ ਰਾਮਾ ਮੰਡੀ ਆ।
ਰਾਮਾ ਮੰਡੀ ਆ, ਰਾਮਾ ਮੰਡੀ।
ਹਾਂ,
ਉਹ ਚੱਕਰ ਕੀ ਆ, ਆਹ ਦੇਖ ਲੈ ਭੈਣ ਨਾਲ ਲੋਕਾਂ ਦਾ ਹੱਲੇ ਹੀ ਪਿਆ ਉਹ ਜਿਹੜਾ ਕਿੱਥੇ ਜਾ ਕੇ ਲਾਈ ਕਰੇਟਾ ਜੀ। ਹੁਣ ਉੱਤੋਂ ਦੀ ਲੈ ਜਾਏਗਾ ਗਿਆ।
ਟਰੈਕਟਰ ਵੀ ਦੇਖ ਕਿੱਧਰ ਲਾਈ ਬੈਠਾ ਪਾਣੀ 'ਚ।
ਟਰੈਕਟਰ ਤਾਂ ਲਾਈ ਬੈਠਾ ਟਰੈਕਟਰ, ਮੇਰੇ ਖਿਆਲ ਨਾਲ ਯਾਰ ਲੰਘਣੇ ਨਹੀਂ। ਸੁਪਰ ਸੀਡਰ ਆਪਾਂ ਨੂੰ ਮੂਹਰੇ ਲਾਉਣਾ ਪਊ ਇਹਦੇ ਜਗਾੜ।
ਕੱਢ ਦੇ ਕੱਢ ਦੇ ਕੱਢ ਦੇ, ਕਰਦੇ ਮੂਰੇ।
ਹਾਂ, ਸੁਪਰ ਸੀਡਰ ਹੈ ਇਹਦੇ ਮਗਰ, ਲੰਘਣੀ ਇਹ।
ਆ ਇੱਧਰ ਵੀ ਟੋਆ ਪੱਟੀ ਬੈਠਾ ਤਾਂ ਹੀ ਨਾ ਇਹਦਾ।
ਟਪਾ ਦਾਂਗੇ ਮਿੱਠੇ ਬਾਣੀਏ ਜਦੋਂ ਤੁਰੇ ਨਾ ਤੁਰੇ, ਜਾਣੀ ਕਿ ਬਾਣੀਏ ਜਦੋਂ ਤੁਰੇ ਨਾ ਤੁਰੇ, ਅਸੀਂ ਤਾਂ ਟਪਾ ਦਾਂਗੇ।
ਬਾਹਲਾ ਓਏ।
ਤੋਰ ਲਾ ਭੈਣਾ, ਰੋਕ ਲੈਂਦਾ ਉਹਦੀ। ਟੋਆ ਵਾਲਾ ਗੱਲ ਤਾਂ ਟੋਏ ਕਰਕੇ ਗੇਰ ਲੱਗੀ ਜਾਂਦਾ ਸੀ।
ਹੂੰ, ਟ੍ਰੈਫਿਕ ਬਹੁਤ ਆ ਮਿੱਤਰੋ।
ਉਹ ਕਿਹਾ ਚੱਕਾ ਜਾਮ ਕਰਾਦਾ ਸੌਰੀ ਲਾਲ ਮਰੂਤੀ ਨੇ, ਉਹਨੂੰ ਫਾਟਕ ਦਿਖਾਉਣੇ ਅੱਗੇ।
ਆ ਪਿੰਡ ਦੇ ਵਿਚਾਲੇ ਆ।
ਚਲ ਆ ਇਹਨਾਂ ਦਾ ਤਾਂ ਬੜਾ ਔਖਾ ਹੋਣਾ ਤਾਂ ਘਰੋਂ ਚੀਜ਼ ਕੱਢਣ ਜੋਗੀ ਨਹੀਂ ਹੋਣੀ ਪੈਣਾ, ਗੇਟਾਂ ਦੇ ਜਮਾ ਕੋਲ ਆ ਸੜਕ ਜੀ,
ਹੂੰ, ਜੀ ਨਹੀਂ ਕਰਦਾ ਹੁਣ ਚੀਜ਼ ਕੱਢਣ ਵੀ, ਭੈਣਾ ਫਾਸੀ ਜਾਵਾਂਗੇ।
ਜਾਮ 'ਚ ਹੀ ਫਸ ਜਾਂਗੇ ਨਿਕਲਣ ਸਰ ਭੈਣਾ। ਯਾਰ ਅੱਜ ਕੋਈ ਕਾਂਡ ਆ ਇੱਧਰਲੇ ਪਾਸੇ, ਉੱਥੇ ਵੀ ਬੜਾ ਭਾਣਾ ਸੜਕ ਜੀ ਤੇ ਨਹੀਂ ਖਾਲੀ ਹੁੰਦੀ ਆ ਉਹ। ਆਹ ਹਾਲ ਆ ਦੇਖ ਲੈ, ਇੱਧਰ ਕਿਹੜਾ ਉੱਤੋਂ ਨਹੀਂ ਲੰਘ ਜਾਏਗਾ ਭਾਣਾ, ਭੋਰਾ ਦਾ ਸੜਕ ਆ, ਉਰਲੇ ਪਾਸੇ ਗੱਡੀ ਖੜਾ ਇਹਨੂੰ।
ਮੁੜਨਾ ਹੀ ਆਪਾਂ ਅੱਗੇ।
ਆਪਾਂ ਫਾਟਕਾਂ ਨਹੀਂ ਮੁੜਨਾ ਯਾਰ,
ਹੂੰ,
ਕੰਨ ਖਾ ਜਾਂਦੀ ਹੁਣ ਇਹਨਾਂ ਦੀ ਤਾਂ ਟ੍ਰੇਨ ਜੀ ਭਾਈ ਹਾਰ ਮਾਰ ਮਾਰ।
ਘਰ ਘੁਰ ਵਾਲਿਆਂ ਨੇ ਤਾਂ ਬਹੁਤ ਹੈਰਾਨ ਕਰਦੀ ਹੋਊ।
ਆ ਗਏ ਫਾਟਕ, ਆ ਗਏ ਫਾਟਕ।
ਫਾਟਕ ਦਿਖਾ ਕੀ
ਇਹ ਵੀ ਲੱਗੇ ਨੀ, ਸ਼ੁਕਰ ਕਰ ਖੁੱਲੇ ਮਿਲ ਗਏ। ਮੈਂ ਮੈਂ ਤਾਂ ਇੱਥੇ ਆ ਕੇ ਤੇ ਉੱਥੇ ਦੇਖਿਆ ਮੱਟ ਪੈਣਾ ਫਾਟਕ ਜੇ ਕਿਵੇਂ ਲੱਗੇ ਪਏ ਆ।
ਇਹ ਮੇਰੇ ਖਿਆਲ ਨਾਲ ਰਾਮਾ ਮੰਡੀ ਉਹੀ ਰਾਮਾ ਯਾਰ, ਸਿਰਫ ਰਿਫਾਈਨਰੀ ਆ ਬੜੀ ਵੱਡੀ, ਤਾਂ ਹੀ ਇੱਥੇ ਬੜਾ ਝੀਕੜ ਪੈਂਦਾ।
ਫਾਟਕ ਵੀ ਟ੍ਰਿਪਲ ਲਾਈਨ ਆ।
ਟ੍ਰਿਪਲ ਵੱਡਾ ਜਗਾੜਾ ਫਿਰ ਤਾਂ ਮੈਂ ਤਾਂ ਇਹ ਪਿੰਡ ਜਾ ਗਿਆ ਕੋਈ ਭਾਣਾ।
ਹਾਂ, ਟ੍ਰਿਪਲ ਆ ਕਿ ਟੂ ਆ?
ਹੋ ਜਾਣਾ ਆਪਾਂ ਸੜਕ ਨਾ, ਉਹ ਲੰਘੀ ਗੱਡੀ।
ਡਬਲ। ਹਾਂ,
ਉਹ ਤੋਰ ਲਾ ਭਰਾਵਾ, ਮੂਰਲਾ ਭਾਵੇਂ ਨਾ ਬੰਬੇ ਵਗ ਗਿਆ।
ਤੋਰ ਲਾ।
ਇਹੋ ਜਿਹੇ ਬੁੱਝ ਬੰਦੇ ਆਪਣੇ ਮੂਹਰੇ ਕਿਉਂ ਲੱਗਦੇ ਆ ਕੇ?
ਉਹ ਬਾਣੀ ਆ ਆਪਣੀ। ਆ ਮਿੱਤਰੋ,
ਆ ਗਈ ਰੇਲਵੇ ਲਾਈਨ ਰਾਮਾ ਮੰਡੀ। ਇਹ ਭੈਣਾਂ ਤਾਂ ਨਾਲ ਹੀ ਜਾਊ ਇਹ।
ਉਹ ਖੜੀ ਟ੍ਰੇਨ ਨੂੰ ਦੇ ਓਵਰਟੇਕ।
ਹੁਣ ਤਾਂ ਕਰ ਜਾਂਗੇ ਬਾਈ ਇੱਧਰ ਤਾਂ ਸੜਕ ਕੀ ਚੀਜ਼ ਯਾਰ।
ਦੇਖੋ ਮਿੱਤਰੋ, ਇਹ ਵੀ ਜੀ
ਆ ਸਾਹਮਣੇ ਜਿਹੜੀ ਗੱਡੀ ਜਾਂਦੀ ਹੈ ਨਾ ਸੱਜਣੋ, ਇਹ ਨੰਬਰ ਹੈਗਾ ਐਚ ਆਰ ਨੜਿਨਵੇਂ ਏ ਬੀ ਐਫ ਟੀ ਨੌ ਹਜ਼ਾਰ ਤਿੰਨ। ਐਡਾ ਨੰਬਰ ਵੀ ਹੁੰਦਾ ਇਹ। ਇਹਦੇ ਬਾਰੇ ਦੱਸੋ ਯਾਰ ਜੇ ਕਿਸੇ ਨੂੰ ਨੌਲੇਜ ਹੈਗੀ ਆ।
ਕਰੋ ਕਮੈਂਟ ਵੀਰੋ ਜੇ ਕਿਸੇ ਨੂੰ ਹੈ ਨੌਲੇਜ ਨੰਬਰ ਬਾਰੇ।
ਇਹ ਪਤੰਦਰ ਸਾਰੀ ਏ ਬੀ ਸੀ ਲਿਖੀ ਫਿਰਦਾ ਵਿੱਚ। ਬੋਲੋ ਤਾਂ ਮੰਗਾਉਣਾ ਹੋ ਚੱਲ ਉੱਥੇ
ਕਰਦਾ ਬੰਦ ਕਿ ਚੱਲੀ ਜਾਂਦੇ।
ਕਰ ਦੇ। ਪਹਿਲਾਂ ਤੂੰ ਸਾਈਜ਼ ਦੇਖ ਇਹਦਾ, ਹਾਥੀ ਇਹਦਾ ਹਾਥੀ ਖੰਭੇ ਉਹਲੇ ਲੁਕਣ ਵਾਲਾ ਕੰਮ ਆ। ਮੈਨੂੰ ਐ ਦੱਸ ਪਹਿਲਾਂ ਤੂੰ ਆਪਦਾ ਸਾਈਜ਼ ਦੇਖ, ਤੂੰ ਐ ਹੱਥ ਉਹਲੇ ਲੁਕ ਜਾਏਗਾ? ਤੂੰ ਮੈਨੂੰ ਆਪ ਦੱਸ, ਤੂੰ ਐ ਖੰਭੇ ਉਹਲੇ ਕਿਹੜੇ ਹਿਸਾਬ ਨਾਲ ਲੁਕ ਜਾਏਗਾ? ਤੂੰ ਹੱਥ ਉਹਲੇ ਲੁਕੀ ਜਾਂਦਾ।
ਇਹ ਬਸ ਪਿੰਡ ਦੀਆਂ ਨਾਲੀਆਂ ਨਾਲੀਆਂ।
ਇੱਥੇ ਗੰਦ ਪਾਉਂਦਾ ਭੋਲਾ। ਹੁਣ ਇਹਦੇ ਚਾਅ ਚ ਨਾ ਇਹਨੇ ਹੁਣ ਧੱਕੇ ਚੜ ਗਿਆ ਸਾਡੇ ਵਾਲਾ ਗੋਪਰੋ। ਇਹ ਚਾ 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 ਤੁਰਿਆ ਫਿਰਦੇ, ਪਤਾ ਨਹੀਂ ਮੇਰੇ ਹੱਥ 'ਚ ਕੀ ਆ। ਦੇਖੋ ਇੱਕ ਸੱਚ ਤੁਹਾਨੂੰ ਜਾਂਦੇ ਜਾਂਦੇ ਨਾ ਅੱਜ ਅਸੀਂ ਗੱਡੀ ਘੁਮਾਵਾਂਗੇ, ਭੋਲੇ ਦਾ ਸਕੂਲ ਦਿਖਾਵਾਂਗੇ। ਇੱਕ ਤਾਂ ਤੁਸੀਂ ਐਂ ਦੱਸੋ ਵੀ ਕਿਸੇ ਪਾਸੋਂ ਸਕੂਲ ਲੱਗਦਾ ਉਹ ਹੈ ਕਿ ਨਹੀਂ ਭੋਲੇ?
ਹੋਰ ਸਹੀ ਗੱਲ ਬਾਬਾ, ਮੈਂ ਬਹੁਤ ਦੂਰ।
ਕਿਹੜਾ ਸਕੂਲ ਦਾ ਨਾਂ ਕੀ ਹੈ ਤੇਰੇ ਦਾ?
ਆਰੀਆ ਤੋਤਰੀਆ ਪਾਠਸ਼ਾਲਾ, ਆਰੀਆ ਤੋਤਰੀਆ ਪਾਠਸ਼ਾਲਾ।
ਕਿਹੜਾ? ਖੜਤਾ ਯਾ ਆ ਮੂਹਰੇ ਨਾ ਕਰ ਯਾਰ।
ਉਹ ਕਾਹਨੂੰ ਯਾਰ, ਭੈਣ ਜਦੋਂ ਬਦਨਾਮੀ ਕਰੀ ਨਾ ਤੁਸੀਂ ਮੇਰੀ।
ਸਿੱਧਾ ਸਿੱਧਾ ਨਹੀਂ ਖੜ ਜਾ। ਨਹੀਂ ਨਹੀਂ ਬਦਨਾਮ ਮੁੰਨੀ ਆ ਤੂੰ ਬਦਨਾਮ ਹੋਣ ਨੂੰ ਨਾ, ਮੁੰਨੀ ਆ ਤੂੰ ਬਦਨਾਮ ਹੋਣ ਨੂੰ।
ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ।
ਦੱਸ। ਟਾਈਮ ਲੱਗ ਗਿਆ ਬਹੁਤ ਜ਼ਿਆਦੇ, ਕਿਉਂਕਿ GoPro ਤਾਂ ਹੁਣ ਖਤਮ ਆ। ਆਪਾਂ ਫੋਨ ਦੇ ਉੱਤੇ ਤੋਂ ਬਾਅਦ ਵਾਲੇ ਸ਼ਾਰਟ ਫੋਨ ਦੇ ਉੱਤੇ ਹੀ ਚੱਕਾਂਗੇ, ਕਿਉਂਕਿ ਇਹਦੀ ਇੱਕ ਇਹ ਵੀ ਤੁਹਾਨੂੰ ਡਿਸਐਡਵਾਂਟੇਜ ਆਪਾਂ ਪਹਿਲਾਂ ਹੀ ਦੱਸ ਦਿੰਨੇ ਆ। ਬਹੁਤ ਬੰਦੇ ਕਹਿੰਦੇ GoPro ਚੰਗਾ, GoPro ਦਿਨੇ ਤਾਂ ਨਹੀਂ ਹੈਗੀ ਇਹਦੇ ਵਰਗੀ ਰੀਸ ਜਮਾ ਵੀ। ਐ ਲਾ ਲਓ ਹੁਣ ਆਹ ਗੱਡੀ ਵਾਲੀ ਲਾਈਟ ਚੱਲੀ ਜਾਂਦੀ ਨੇ ਤਾਂ ਵੀ ਉਹ ਬੁਰਾ ਹਾਲ ਹੀ ਹੈ, ਦੀਂਦੇ ਨਹੀਂ ਹੋਣੇ, ਦੀਂਦੇ ਵੀ ਹੈ ਨਹੀਂ ਆ ਦਿਸੀ ਜਾਂਦਾ ਵਿੱਚ। ਪਰ ਇਹ ਆ ਜਿਹੜਾ ਆ ਹੁਣ ਫਲੈਸ਼ ਲਾਈ ਆ, ਹੁਣ ਦੀਨੇ ਆ ਹਨਾ। ਜਿਹੜਾ ਦਿਨੇ ਆ, ਦਿਨੇ ਤਾਂ ਨਹੀਂ ਇਹਦੇ ਵਰਗੀ ਦਿੰਦਾ ਕੁਆਲਿਟੀ ਕੋਈ ਵੀ, ਕੋਈ ਫੋਨ ਵੀ ਨਹੀਂ ਦਿੰਦਾ ਨਾ ਇਹਦੇ ਜਿੰਨਾ ਵਾਈਡ ਐਂਗਲ ਦਵੇ। ਪਰ ਜਦੋਂ ਰਾਤ ਹੋ ਗਈ ਉਦੋਂ ਇਹਦਾ ਬੇੜਾ ਗਰਕ ਹੋਇਆ। ਰਾਤ ਹਜੇ ਹੋਈ ਵੀ ਹੈ ਨਹੀਂ, ਇਹਦਾ ਟਾਈਮ ਹੀ ਕੁਛ ਨਹੀਂ ਹੋਇਆ। ਏਦਾਂ ਮੰਨ ਲਾ ਵੀ ਲਾਈਟਾਂ ਹਜੇ ਲੱਗੀਆਂ ਲੱਗੀਆਂ ਗਈਆਂ, ਟਾਈਮ ਬਹੁਤ ਘੱਟ ਹੋਇਆ, ਪਰ ਇਹ ਹੱਥ ਖੜੇ ਕਰ ਗਿਆ। ਇਹ ਤੋਂ ਬਾਅਦ ਵਾਲੇ ਸ਼ਾਰਟ ਤੁਹਾਨੂੰ ਫੋਨ ਵਾਲੇ ਦਿਖਾਵਾਂਗੇ ਤੇ ਤੁਸੀਂ ਆਪ ਦੱਸੋਗੇ। ਹੁਣ ਇਹਦੇ 'ਚ ਤਾਂ ਐਂ ਲੱਗਦਾ ਹੋਣਾ ਵੀ ਅੱਠ ਨੌ ਵੱਜ ਗਏ। ਜਦੋਂ ਇਹਨੂੰ ਮਾੜਾ ਜਿਹਾ ਪਰੇ ਕਰ ਲਈ ਫਰੈਸ਼ ਨੂੰ ਐਂ ਲੱਗੂ ਵੀ ਭਾਵੇਂ ਹਨੇਰਾ ਹੋ ਗਿਆ ਤੇ ਪੂਰਾ ਵੀ ਰਾਤ ਹੋਈ ਪਈ ਆ। ਪਰ ਹਜੇ ਐ ਮੰਨ ਕੇ ਚਲੋ ਵੀ ਛੇ ਕੁ ਵਜੇ ਆ, ਛੇ ਵਜੇ ਹੱਥ ਖੜੇ ਕਰ ਜਾਂਦਾ ਸਿਆਲਾਂ ਦੇ ਵਿੱਚ। ਇੱਧਰ ਮੂਹਰੇ ਦੇਖ ਹੁਣ ਇਹਦੀ ਪੰਜ ਨਾਲ ਅੱਠ ਬਣਾਉਂਦੇ ਦੇਖਿਓ। ਤੋਂ ਬਾਅਦ ਅਸੀਂ ਫੋਨ ਤੇ ਚੱਕਾਂਗੇ ਇਹਨੂੰ, ਕਰਦੇ ਆ ਮੰਨੀ ਦੀਆਂ ਬੈਟਰੀਆਂ ਲਾਵਾਂਗੇ ਹੁਣ ਚਾਰਜ। ਤੇ ਹੁਣ ਪਹੁੰਚਦੇ ਆ ਘਰੇ। ਬਹੁਤ ਧੱਕੇ ਖਾਦੇ ਅੱਜ ਅਸੀਂ ਆਸੇ ਪਾਸੇ। ਚੁੱਕਿਆ ਜੈਕਸ ਪੀਜ਼ਾ ਕੈਫੇ ਤੇ ਆਰਡਰ ਦਿੱਤਾ
ਕਰਤਾ ਆਰਡਰ।
ਬਣੀ ਜਾਂਦਾ ਬਣੀ ਜਾਂਦਾ।
ਹੈ ਬਾਹਰੋਂ ਕਰਦੇ ਉਹਦਾ ਰੈਡੀ ਪੈ ਕੀ ਕਰਾਤਾ ਆ।
ਆਹ ਦੇਖੋ ਮਿੱਤਰੋ, ਬੈਂਡ ਬੂੰਡ ਨੂੰ ਪੂਰਾ ਬਹੁਤ ਸੋਹਣਾ।
ਮਿੱਤਰੋ, ਆਰਡਰ ਆਪਣਾ ਆ ਗਿਆ। ਆਰਡਰ ਹੁਣ ਗੱਡੀ 'ਚ ਇੰਜੋਏ ਕਰਾਂਗੇ। ਇਹ ਤੋਂ ਬਾਅਦ ਫੇਰ ਨਹੀਂ ਤੁਹਾਨੂੰ ਦਿਸਣਾ, ਕਿਉਂਕਿ ਬਾਹਰ ਤੁਹਾਨੂੰ ਦੱਸਿਆ ਵੀ ਪਰਫਾਰਮੈਂਸ GoPro ਦੀ ਮਾੜੀ ਆ। ਫੋਨ ਦੇ ਉੱਤੇ ਹੀ ਕਰਾਂਗੇ ਸ਼ੂਟ। ਗੱਡੀ ਆਪਣੀ ਖੜੀ ਆ ਉਹ ਉਧਰਲੇ ਪਾਸੇ, ਉਹਦੇ ਖੜਾ ਹੁੰਦਾ ਰੀਜਨ ਪਤਾ ਕੀ ਸੀ, ਇਧਰਲੇ ਪਾਸੋਂ ਯਾਰ ਰਸਤਾ ਗਾ ਬਿਲਕੁਲ ਬੰਦ ਸੀ, ਤਾਂ ਕਰਕੇ ਇਹ ਕਿਹਾ ਯਾਰ ਕਾਹਨੂੰ ਕਿਸੇ ਨੂੰ ਡਿੱਕਾ ਲਾਉਣਾ, ਉੱਥੇ ਲਾ, ਇਧਰੋਂ ਐ ਘੁਮਾ ਕੇ ਉੱਥੇ ਲਾ ਦੀ। ਹੁਣ ਆਪਾਂ ਉਧਰਲੇ ਪਾਸੇ ਲੰਘ ਜਾਂਗੇ। ਇੱਥੇ ਮੂਹਰੇ ਤਾਰਾਂ ਨੇ ਡਾਰਲਿੰਗ, ਇੱਧਰ ਦੀ ਹੋ। ਹਾਂ, ਇੱਥੋਂ ਰੋਕ, ਸਟਾਪ ਮਾੜਾ ਜਿਹਾ ਆ ਜਾ ਕੇ। ਪਹੁੰਚ ਗਏ ਅਸੀਂ ਗਾੜੀ ਦੇ ਵਿੱਚ। ਇੱਥੋਂ ਕੱਢਦੇ ਆਂ ਕਰਦਾ ਕੀ ਲਈ ਆਉਂਦਾ ਯਾਲਾਂ ਦਾ ਬੱਚਾ, ਲਾਈਟਾਂ ਬੜੀਆਂ ਬੜੀਆਂ ਲਾਈ ਫਿਰਦਾ ਲਾਈਟਾਂ।
ਲਓ ਜੀ ਮਿੱਤਰੋ, ਹੋ ਗਿਆ ਉਹੀ ਕੰਮ ਜਿਹਤੋਂ ਡਰਦੇ ਸੀ, ਫਾਟਕਾਂ ਤੋਂ ਡਰਦੇ ਸੀ, ਉਹੀ ਲੱਗ ਗਏ।
ਇਹ ਤਾਂ ਭੈਣਾ ਯਾਰ ਨਾ ਇਹ ਮੇਰਾ ਤੜਕੇ ਹੈ ਤਾਂ ਉਦੋਂ ਲੱਗੇ ਹੁੰਦੇ, ਇਧਰੋਂ ਜਾਣ ਵੇਲੇ ਫੇਰ ਲੱਗੇ ਹੁੰਦੇ ਆ।
ਹਾਂ
ਇਹਦਾ ਸਾਨੂੰ ਗਿਫਟ ਹੀ ਆ, ਗੋਡ ਗਿਫਟ ਹੀ ਮਿਲਿਆ ਵਾ ਕਿ ਨਹੀਂ?
ਹਾਂ, ਵੀ ਇਹਨੇ ਸਾਨੂੰ ਲੇਟ ਕਰਾਉਣਾ ਹੀ ਕਰਾਉਣਾ, ਜਿੱਧਰ ਨੂੰ ਮਰਜ਼ੀ ਵਗ ਜਾਈਏ।
ਜਿੱਧਰ ਮਰਜੀ ਇਹਦਾ ਮਿਲਨੇ ਆ ਯਾਰ।
ਤੜਕੇ ਤੜਕੇ ਸਾਨੂੰ ਫਾਟਕ ਮਿਲ ਗਏ, ਹੁਣ ਫੇਰ ਮਿਲ ਗਏ।
ਇਹਦਾ ਮੇਰਾ ਹਾਲ ਸਾਲੀਆਂ ਦੇ ਨਾਕੇ ਵਾਲਾ ਕੰਮ ਹੋਇਆ ਪਿਆ, ਇਹਦਾ ਨਾਕਾ ਲੱਗਾ ਹੀ ਹੁੰਦਾ।
ਟ੍ਰੈਫਿਕ ਬਹੁਤ ਆ ਮਿੱਤਰੋ, ਲਾਉਣਗੇ ਹਜੇ ਟਾਈਮ।
ਹੋਰ ਯਾਰ ਅੱਜ ਕੁਛ ਬਾਹਰ ਤਾਂ ਬਾਅਦ ਤੇ ਜੂ ਬਾਹਰ ਤਾਂ ਖੋਲੋ
ਬਾਹਰ ਤਾਂ ਦਿਖਦਾ। ਲਓ ਜੀ ਮਿੱਤਰੋ, ਟ੍ਰੈਫਿਕ ਦਿਖਾਉਣੇ ਆ, ਟ੍ਰੈਫਿਕ ਬਹੁਤ ਹੋਇਆ ਪਿਆ। ਫਾਟਕ ਖੋਲ੍ਹਣ ਦਾ ਨਾਂ ਹੀ ਨਹੀਂ ਲੈਂਦੇ ਟ੍ਰੇਨ ਵਾਲੇ ਨਾ ਮਿੱਤਰੋ। ਟ੍ਰੇਨ ਆਉਂਦੀ ਆ, ਅੱਧਾ ਅੱਧਾ ਘੰਟਾ ਹੀ ਪਹਿਲਾਂ ਫਾਟਕ ਹੀ ਲਾ ਦਿੰਦੇ ਆ। ਮੁੜ ਕੇ ਜਿਹੜੇ ਬੰਦੇ ਨੂੰ ਕਾਹਲੀ ਹੁੰਦੀ ਆ, ਉਹ ਵੀ ਲੇਟ ਹੋ ਜਾਂਦਾ, ਜਿਹੜੇ ਨੂੰ ਨਹੀਂ ਹੁੰਦੀ ਉਹਨੇ ਤਾਂ ਹੋਣਾ ਹੀ ਹੋਣਾ। ਦੇਖੀ ਚੱਲੋ, ਦੇਖੀ ਚੱਲੋ, ਦੇਖੀ ਚੱਲੋ। ਨਹੀਂ ਮਿੱਤਰੋ, ਕਹਿੰਦੇ ਮਿੱਤਰੋ ਟ੍ਰੇਨ ਦਾ ਹਾਰਨ ਵੱਜ ਚੁੱਕਿਆ ਮੇਰੇ ਹਿਸਾਬ ਨਾਲ। ਲਓ ਜੀ ਮਿੱਤਰੋ, ਫਾਟਕ ਖੁੱਲ੍ਹ ਗਏ, ਕਿਸਮਤ ਜਾਗ ਪਈ ਸਾਡੀ। ਹੁਣ ਚੱਲਦੇ ਆਂ ਵਾਪਸੀ ਨੂੰ। ਕਹਿੰਦੇ ਮੇਰੇ ਮਿੱਤਰੋ, ਤਪਾ ਵੀ ਰਾਤ ਨੂੰ ਤਾਂ ਜਾਗਦਾ, ਤੁਰੇ ਫਿਰਦੇ ਆ ਬੰਦੇ ਬਹੁਤ ਜਨਤਾ। ਆਪਾਂ ਵੀ ਦੇ ਰਹੇ ਹਾਂ ਗੇੜਾ। ਮਿੱਤਰੋ, ਆ ਗਈ ਆਪਣੀ ਜ਼ੀਰੋ ਜ਼ੀਰੋ ਬੱਤੀ।
ਕਿਵੇਂ?